ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਨਹੀਂ ਕਰ ਪਾਉਂਦੇ, ਭਾਵ ਕਿ ਉਹਨਾਂ ਦਾ ਕੋਈ ਨੇਮ ਨਹੀਂ ਆ। ਤਾਂ ਉਹ ਭੈਣ ਭਰਾ ਜਦੋਂ ਵੀ ਉੱਠਦੇ ਆ, ਉੱਠਦਿਆਂ ਸਾਰ ਸਿਰਫ 5 ਮਿੰਟ ਇਹ ਨਾਮ ਜਾਪ ਜ਼ਰੂਰ ਕਰਿਆ ਕਰੋ। ਸਿਰਫ 5 ਮਿੰਟ ਇਹ ਨਾਮ ਜਪਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਵ ਆਉਂਦੇ ਆ, ਬਹੁਤ ਚੰਗੇ ਬਦਲਾਵ ਆਉਂਦੇ ਆ, ਜਾਂ ਇੰਜ ਕਹਿ ਲਓ ਵੀ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਂਦੀ ਆ। ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਮਿਹਰ ਹੁੰਦੀ ਆ ਇਹਨਾਂ 5 ਮਿੰਟਾਂ ਦੇ ਕਰਕੇ। ਤਾਂ ਫਿਰ ਇਹ ਨਾਮ ਜਾਪ ਕਿਹੜਾ ਹੈ, ਕਿੰਜ ਜਪਣਾ ਹੈ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕੀ ਕੀ ਕਿਰਪਾ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਜੇ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਦੁਕਾਨਦਾਰ ਕਮਾਈ ਵਾਲੇ ਸੰਤ ਮਹਾਂਪੁਰਖਾਂ ਕੋਲ ਗਿਆ ਤੇ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰਾ ਕੰਮ ਧੰਦਾ, ਮੇਰਾ ਕਾਰੋਬਾਰ ਬਹੁਤ ਸੋਹਣਾ ਚੱਲ ਰਿਹਾ ਏ, ਮੈਨੂੰ ਚੰਗੀ ਕਮਾਈ ਹੋ ਜਾਂਦੀ ਆ, ਪਰ ਫਿਰ ਵੀ ਮੇਰਾ ਮਨ ਖੁਸ਼ ਨਹੀਂ ਆ। ਜਦੋਂ ਮੈਨੂੰ ਮੇਰੇ ਕੰਮਕਾਰ ਦੇ ਵਿੱਚ ਘਾਟਾ ਪੈਂਦਾ ਏ, ਉਸ ਵੇਲੇ ਤਾਂ ਮੇਰਾ ਮਨ ਦੁਖੀ ਹੁੰਦਾ ਹੀ ਆ, ਪਰ ਜਦੋਂ ਮੈਨੂੰ ਮੁਨਾਫਾ ਹੁੰਦਾ ਏ, ਭਾਵ ਕਿ ਜਿਸ ਦਿਨ ਮੇਰੀ ਵਿਕਰੀ ਵੱਧ ਹੁੰਦੀ ਆ, ਮਨ ਮੇਰਾ ਉਦੋਂ ਵੀ ਖੁਸ਼ ਨਹੀਂ ਹੁੰਦਾ। ਮਨ ਹਰ ਵੇਲੇ ਅਸ਼ਾਂਤ ਜਿਹਾ ਰਹਿੰਦਾ ਏ, ਮਨ ਬੇਚੈਨ ਰਹਿੰਦਾ ਏ। ਕਿਰਪਾ ਕਰਕੇ ਮੈਨੂੰ ਮੇਰੇ ਇਸ ਮਨ ਨੂੰ ਖੁਸ਼ ਕਰਨ ਦੀ ਕੋਈ ਜੁਗਤੀ ਦੱਸੋ, ਮੈਨੂੰ ਸੋਝੀ ਪਾਓ ਕਿ ਮੇਰਾ ਇਹ ਮਨ ਚਿੰਤਾ ਮੁਕਤ ਕਿੰਜ ਹੋ ਸਕਦਾ ਏ, ਮੇਰਾ ਮਨ ਖੁਸ਼ ਕਿੰਜ ਰਹਿ ਸਕਦਾ ਏ। ਤਾਂ ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ ਵੀ ਪਹਿਲਾਂ ਮੈਨੂੰ ਇਹ ਦੱਸ ਕਿ ਤੇਰਾ ਨਿੱਤ ਦਾ ਨੇਮ ਕੀ ਆ, ਤੂੰ ਕਿੰਨਾ ਚਿਰ ਪਰਮਾਤਮਾ ਨੂੰ ਯਾਦ ਕਰਦਾ ਏ? ਤੇ ਕਹਿੰਦੇ ਉਹ ਦੁਕਾਨਦਾਰ ਕਹਿਣ ਲੱਗਾ ਕਿ ਬਾਬਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਦੁਕਾਨ ਤੇ ਰਹਿੰਦਾ ਹਾਂ, ਸਾਰਾ ਦਿਨ ਆਪਣੀ ਦੁਕਾਨ ਤੇ ਕੰਮ ਧੰਦਾ ਕਰਦਿਆਂ ਥੱਕ ਜਾਂਦਾ ਹਾਂ, ਇਸ ਕਰਕੇ ਰਾਤ ਨੂੰ ਭੋਜਨ ਖਾ ਕੇ ਸੌਂ ਜਾਂਦਾ ਹਾਂ, ਨਾਮ ਜਪਣ ਦੀ ਮੇਰੇ 'ਚ ਹਿੰਮਤ ਹੀ ਨਹੀਂ ਰਹਿੰਦੀ।
ਤਾਂ ਬਾਬਾ ਜੀ ਕਹਿਣ ਲੱਗੇ ਵੀ ਭਾਈ, ਜਿਸ ਚੀਜ਼ ਨੇ ਤੇਰੇ ਮਨ ਨੂੰ ਖੁਸ਼ੀ ਦੇਣੀ ਆ, ਉਹ ਕੰਮ ਤਾਂ ਤੂੰ ਕਰਦਾ ਨਹੀਂ ਆ, ਕਿਉਂਕਿ ਮਨ ਦੀ ਅਸਲ ਖੁਰਾਕ ਆ ਪਰਮਾਤਮਾ ਦਾ ਨਾਮ, ਤੇ ਤੂੰ ਆਪਣੇ ਮਨ ਨੂੰ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਦੂਰ ਰੱਖਿਆ ਏ, ਫਿਰ ਤੇਰਾ ਮਨ ਖੁਸ਼ ਕਿੰਜ ਰਹਿ ਸਕਦਾ ਏ? ਬਾਬਾ ਜੀ ਨੇ ਸਮਝਾਇਆ ਕਿ ਪੁੱਤਰ, ਸਾਡੇ ਲਈ ਨਾਮ ਜਪਣਾ ਬਹੁਤ ਜ਼ਰੂਰੀ ਆ। ਬਾਬਾ ਜੀ ਨੇ ਕਿਹਾ ਵੀ ਪੁੱਤਰ, ਤੂੰ ਕੱਲ੍ਹ ਤੋਂ ਹੀ ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪਿਆ ਕਰ, ਪਰਮਾਤਮਾ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਿਆ ਕਰ, ਤਾਂ ਦੇਖੀ ਤੇਰਾ ਮਨ ਕਿਸ ਤਰ੍ਹਾਂ ਖੁਸ਼ ਰਹਿੰਦਾ। ਬਾਬਾ ਜੀ ਨੇ ਸਮਝਾਇਆ ਕਿ ਸਾਡੇ ਮਨ ਨੂੰ ਸਬਰ, ਸੰਤੋਖ, ਸੰਤੁਸ਼ਟੀ ਪਰਮਾਤਮਾ ਦੇ ਨਾਮ ਦੇ ਨਾਲ ਹੀ ਮਿਲਦੀ ਆ। ਇਹ ਮਨ ਸੁੱਖ ਪਦਾਰਥਾਂ ਦੇ ਨਾਲ ਖੁਸ਼ ਨਹੀਂ ਹੁੰਦਾ, ਨਾ ਹੀ ਇਹ ਸੁੱਖ ਪਦਾਰਥਾਂ ਦੇ ਨਾਲ ਕਦੇ ਸੰਤੁਸ਼ਟ ਹੋ ਸਕਦਾ ਹੈ। ਇਹ ਮਨ ਨੂੰ ਸਬਰ, ਸੰਤੋਖ, ਸੰਤੁਸ਼ਟੀ ਪ੍ਰਭੂ ਪਿਤਾ ਦੇ ਨਾਮ ਨਾਲ ਮਿਲਦੀ ਹੈ। ਇਸ ਕਰਕੇ ਨਾਮ ਜਪਣਾ ਬਹੁਤ ਜ਼ਰੂਰੀ ਆ। ਕਈ ਲੋਕ ਕਹਿ ਦਿੰਦੇ ਆ ਵੀ ਰੋਜ਼-ਰੋਜ਼ ਉਹੀ ਨਾਮ ਜਪਣ ਦਾ ਕੀ ਫਾਇਦਾ, ਉਹੀ ਪਾਠ ਵਾਰ-ਵਾਰ ਕਰਨ ਦਾ ਕੀ ਫਾਇਦਾ। ਤਾਂ ਭਾਈ ਮਹਾਂਪੁਰਖ ਜੀ ਕਹਿੰਦੇ ਨੇ ਕਿ ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਅਸੀਂ ਨਾਮ ਜਪਦੇ ਹਾਂ, ਤਾਂ ਸਾਡੇ ਅੰਦਰ ਸ਼ੁਭ ਗੁਣ ਪੈਦਾ ਹੁੰਦੇ ਆ। ਗੁਰੂ ਦੇ ਗਿਆਨ ਦੇ ਨਾਲ ਸਾਨੂੰ ਚੰਗੇ ਮਾੜੇ ਕਰਮਾਂ ਦਾ ਫਰਕ ਪਤਾ ਲੱਗਦਾ ਹੈ। ਗੁਰੂ ਦੇ ਗਿਆਨ ਦੇ ਨਾਲ ਸਾਡੀ ਅਕਲ, ਸਾਡੀ ਮੱਤ ਵਿਕਸਿਤ ਹੁੰਦੀ ਆ, ਸਾਨੂੰ ਸੋਝੀ ਆਉਂਦੀ ਆ। ਇਸ ਕਰਕੇ ਰੋਜ਼-ਰੋਜ਼ ਨਾਮ ਜਪਣਾ ਸਾਡੇ ਲਈ ਜ਼ਰੂਰੀ ਆ। ਪਰਮਪਿਤਾ ਪਰਮਾਤਮਾ ਦਾ ਨਾਮ ਉਹ ਤਾਕਤ ਆ, ਉਹ ਊਰਜਾ ਹੈ ਜੋ ਸਾਡੇ ਹਰ ਇੱਕ ਔਖੇ ਤੋਂ ਔਖੇ ਕੰਮ ਨੂੰ ਵੀ ਸੌਖਾ ਬਣਾ ਦਿੰਦੀ ਆ। ਇਸ ਕਰਕੇ ਹਰ ਰੋਜ਼ ਨਾਮ ਜਪਣਾ ਜ਼ਰੂਰੀ ਆ। ਜੋ ਭੈਣ ਭਰਾ ਕਹਿ ਦਿੰਦੇ ਆ ਵੀ ਕੰਮਾਂ ਕਾਰਾਂ ਦੇ ਰੁਝੇਵੇਂ ਬੜੇ ਆ, ਮਹਾਂਪੁਰਖ ਜੀ ਕਹਿੰਦੇ ਭਾਈ 5-10 ਮਿੰਟ ਤਾਂ ਕੱਢ ਸਕਦੇ ਆ ਨਾ, ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪੋ। ਪਹਿਲੀ ਕੋਸ਼ਿਸ਼ ਤਾਂ ਸਾਡੀ ਇਹ ਹੋਵੇ ਕਿ ਅਸੀਂ ਤਾਰਿਆਂ ਦੀ ਛਾਵੇਂ ਉੱਠੀਏ, ਭਾਵ ਕਿ ਅੰਮ੍ਰਿਤ ਵੇਲੇ ਵਿੱਚ ਉੱਠੀਏ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਫਿਰ ਜਦੋਂ ਵੀ ਤੁਸੀਂ ਉੱਠਦੇ ਹੋ, ਉੱਠਦਿਆਂ ਸਾਰ ਹੀ 5 ਮਿੰਟ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਦਿਓ। ਜਿਸ ਵੀ ਨਾਮ ਦੇ ਨਾਲ ਤੁਸੀਂ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਨਾਮ ਜਪੋ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ। ਇਸ ਕਰਕੇ ਹਰੇਕ ਗੁਰਸਿੱਖ ਗੁਰਮੰਤਰ ਜਪੇ, ਭਾਵ ਕਿ ਵਾਹਿਗੁਰੂ ਜੀ ਦਾ ਨਾਮ ਸਿਰਫ 5 ਮਿੰਟ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਜਪ ਲਓ, ਫਿਰ ਨਾਲ ਹੀ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ ਲਓ। ਸੰਗਤ ਜੀ, ਇਹ ਸਿਰਫ 5 ਮਿੰਟ ਜਪੇ ਹੋਏ ਦਾ ਅਸਰ ਤੁਸੀਂ ਕੁਝ ਹੀ ਦਿਨਾਂ ਦੇ ਵਿੱਚ ਦੇਖਣਾ ਸ਼ੁਰੂ ਕਰ ਦਓਗੇ। ਵਾਹਿਗੁਰੂ ਵਾਹਿਗੁਰੂ ਕਰਦਿਆਂ ਹਿਰਦੇ ਦੇ ਵਿੱਚ ਨਿਮਰਤਾ, ਸਹਿਣਸ਼ੀਲਤਾ ਆ ਜਾਂਦੀ ਆ, ਰਸਨਾ ਤੇ ਮਿਠਾਸ ਆ ਜਾਂਦੀ ਆ। ਵਾਹਿਗੁਰੂ ਵਾਹਿਗੁਰੂ ਕਰਦਿਆਂ ਸਾਡੇ ਅੰਦਰ ਸ਼ੁਭ ਗੁਣ ਪੈਦਾ ਹੁੰਦੇ ਆ। ਇਸ ਕਰਕੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਆ, ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਕਰਨੀ ਆ। ਅਤੇ ਇਹ 5 ਮਿੰਟ ਜਪਣ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਦੋਂ ਕਿਰਪਾ ਹੋ ਗਈ, ਕਦੋਂ ਤੁਹਾਡੇ ਇਹ 5 ਮਿੰਟ 2.5-3 ਘੰਟੇ ਦਾ ਨਿਤਨੇਮ ਬਣ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਇਸ ਕਰਕੇ ਸ਼ੁਰੂਆਤ 5 ਮਿੰਟ ਤੋਂ ਕਰ ਲਓ। ਭਾਵੇਂ ਤੁਸੀਂ ਨੌਕਰੀ ਪੇਸ਼ਾ ਹੋ, ਖੇਤੀਬਾੜੀ ਦਾ ਕੰਮ ਕਰਦੇ ਹੋ, ਭੈਣਾਂ ਬੀਬੀਆਂ ਘਰ ਦੇ ਵਿੱਚ ਕੰਮਕਾਰ ਕਰਦੀਆਂ ਨੇ, ਸਾਰੇ ਜੀ ਸਵੇਰੇ ਉੱਠਦਿਆਂ ਸਾਰ ਪਹਿਲਾਂ ਨਾਮ ਜਪ ਕੇ ਸ਼ੁਕਰਾਨਾ ਕਰਕੇ ਫਿਰ ਕੰਮਾਂ ਕਾਰਾਂ ਨੂੰ ਹੱਥ ਪਾਓ। ਅਤੇ ਕੰਮਕਾਰ ਕਰਦਿਆਂ ਹੋਇਆਂ ਵੀ ਅਸੀਂ ਨਾਮ ਜਪ ਸਕਦੇ ਹਾਂ। ਨਾਮ ਜਪਣ ਦੇ ਕਈ ਤਰੀਕੇ ਆ। ਮਨ ਵਿੱਚ ਚਾਅ ਹੋਣਾ ਚਾਹੀਦਾ ਹੈ ਪਰਮਾਤਮਾ ਜੀ ਦੇ ਪ੍ਰਤੀ, ਤਰੀਕੇ ਜੁਗਤੀਆਂ ਆਪੇ ਲੱਭ ਜਾਂਦੇ ਨੇ, ਪਰ ਜਿਨ੍ਹਾਂ ਨੇ ਜਪਣਾ ਹੀ ਨਹੀਂ ਆ ਉਹਨਾਂ ਦੇ ਕੋਲ 100 ਬਹਾਨੇ ਆ। ਸੋ ਜੇ ਪਰਮਾਤਮਾ ਦੀ ਖੁਸ਼ੀ ਬਰਕਤ ਹਾਸਲ ਕਰਨਾ ਚਾਹੁੰਦੇ ਆ ਤਾਂ ਸ਼ੁਰੂਆਤ ਤੁਸੀਂ 5 ਮਿੰਟ ਤੋਂ ਕਰ ਲਓ। ਇਹ 5 ਮਿੰਟ ਸਾਡਾ ਆਪਣੇ ਗੁਰੂ ਸਾਹਿਬ ਜੀ ਵੱਲ ਵਧਾਇਆ ਹੋਇਆ ਇੱਕ ਕਦਮ ਹੋਵੇਗਾ। ਤੇ ਮਹਾਂਪੁਰਖ ਜੀ ਕਹਿੰਦੇ ਸਾਡੇ ਵੱਲੋਂ ਸਿਰਫ ਇੱਕ ਕਦਮ ਚੁੱਕਣ ਦੀ ਲੋੜ ਆ, ਬਾਕੀ ਦੇ ਲੱਖਾਂ ਕਰੋੜਾਂ ਕਦਮ ਚੱਲ ਕੇ ਗੁਰੂ ਸਾਹਿਬ ਜੀ ਬਾਂਹ ਫੜ ਲੈਂਦੇ ਆ। ਸੋ ਹਰ ਰੋਜ਼ ਸਵੇਰੇ ਉੱਠਦਿਆਂ ਸਾਰ ਤੇ ਰਾਤ ਨੂੰ ਸੌਣ ਲੱਗਿਆਂ 5 ਮਿੰਟ ਗੁਰੂ ਗੁਰੂ ਕਰ ਲਓ, ਮਾਲਕ ਦਾ ਸ਼ੁਕਰਾਨਾ ਕਰ ਲਓ, ਇੰਨੇ ਦੇ ਵਿੱਚ ਹੀ ਭਲਾ ਹੋ ਜਾਣਾ ਹੈ। ਜਦੋਂ ਰਾਤ ਨੂੰ 5 ਮਿੰਟ ਵਾਹਿਗੁਰੂ ਜੀ ਦਾ ਨਾਮ ਜਪ ਕੇ ਸੋਵਾਂਗੇ ਨਾ, ਇਹਦੇ ਨਾਲ ਸਾਨੂੰ ਅੰਮ੍ਰਿਤ ਵੇਲੇ ਉੱਠਣ 'ਚ ਬੜੀ ਆਸਾਨੀ ਹੁੰਦੀ ਆ। ਅਤੇ ਰਾਤ ਨੂੰ ਸੌਣ ਲੱਗਿਆਂ ਜਦੋਂ ਆਪਾਂ ਗੁਰੂ ਗੁਰੂ ਕਰਦੇ ਆ ਤਾਂ ਫਿਰ ਸਾਰੀ ਰਾਤ ਹੀ ਮਨ ਅੰਦਰ ਗੁਰੂ ਗੁਰੂ ਚੱਲਦਾ ਰਹਿੰਦਾ ਹੈ। ਇਸ ਕਰਕੇ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦਾ ਨਾਮ ਜਪਣਾ ਬਹੁਤ ਜ਼ਰੂਰੀ ਆ। ਮਹਾਂਪੁਰਖ ਜੀ ਕਹਿੰਦੇ ਰਾਤ ਨੂੰ ਜਪਿਆ ਹੋਇਆ ਉਹ ਫੁੱਲ ਆ ਜਿਹਨੂੰ ਸਵੇਰੇ ਉੱਠ ਕੇ ਫਲ ਲੱਗਦੇ ਨੇ। ਸੋ ਰਾਤ ਨੂੰ ਵੀ ਜਪ ਕੇ ਸੌਣਾ ਹੈ, ਸਵੇਰੇ ਉੱਠਦਿਆਂ ਸਾਰ ਵੀ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਫਿਰ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਜ ਚਮਤਕਾਰ ਹੁੰਦੇ, ਕਿੰਜ ਵਾਹਿਗੁਰੂ ਜੀ ਦੀ ਕਿਰਪਾ।